ਤੇ ਵਿੱਕੀ ਬਾਬਾ ਜੀ ਆ ਉੱਪਰ ਚੜੋ ਕਾਕੇ।
ਤਿੰਨ ਭੈਣਾਂ ਵਿਆਹੀਆਂ, ਆਪਦਾ ਗੁਜ਼ਾਰਾ ਕਰੀ ਜਾਂਦਾ ਸੀ ਕਬਾੜ ਵੇਚ ਕੇ। ਸਰੀਆ ਵੱਜ ਜਾਂਦਾ ਉਹਦੇ ਇੱਥੇ ਸਮਾਨ ਲਾਹੁੰਦੇ ਸਮੇਂ ਪੱਟ ਤੇ। ਸਿਵਲ ਹਸਪੀਟਲ ਗਿਆ, ਉੱਥੇ ਪ੍ਰੋਪਰ ਕੇਅਰ ਹੀ ਨਹੀਂ, ਕਿਉਂਕਿ ਉੱਥੇ ਤਾਂ ਜਿਹੜਾ ਕੋਈ ਚੰਗਾ ਵਧੀਆ ਬਾਊ ਆ, ਜਿਹਦੀ ਕੋਈ ਸਿਫਾਰਸ਼ ਆ ਸਕੀ ਚੰਗੇ ਸਰਦਾਰ ਦੀ, ਉਹਦੀ ਪੁੱਛ ਪ੍ਰਤੀਤ ਆ। ਜਿਹੜਾ ਲਾਵਾਰਸ ਚਲਿਆ ਗਿਆ, ਕੱਲਾ ਚਲਿਆ ਗਿਆ, ਜਿਹਦੇ ਮਗਰ ਕੋਈ ਨਹੀਂ, ਉਹਦੀ ਕੋਈ। ਇਹ ਤਾਂ ਬੋਝ ਨੇ ਲੋਕ ਧਰਤੀ ਤੇ। ਉਹ ਕਹਿੰਦੇ ਜਿੰਨੀ ਛੇਤੀ ਖਤਮ ਹੋ ਜਾਣਗੇ, ਓਨਾ ਛੇਤੀ ਬੋਝ ਹਲਕਾ ਹੋ ਜੂ ਧਰਤੀ ਤੋਂ। ਟਟੀਰੀ ਪਿੰਡ ਆ ਹੈ ਤੇਰਾ?
ਹਾਂਜੀ ਸਰ।
ਇੱਥੇ ਰਹਿਣਾ ਕਿੱਥੇ ਸੀ ਤੂੰ?
ਮੈਂ ਬਸ ਇੱਥੇ ਹੀ ਇੱਥੇ ਹੀ ਸੁੱਤਾ ਸੀ।
ਹੂੰ।
ਸਵੇਰੇ ਕੰਮ ਕਰਕੇ ਸ਼ਾਮ ਨੂੰ ਇੱਥੇ ਆ ਕੇ ਸੌ ਜਾਂਦਾ ਸੀ।
ਇਹ ਮਾਰਕੀਟ ਸਾਰੀ ਜਾਣਦੀ ਹੈ ਤੈਨੂੰ?
ਹਾਂਜੀ, ਮਾਰਕੀਟ।
ਕਿੰਨੇ ਕੁ ਸਾਲਾਂ ਤੋਂ ਇੱਥੇ ਆ?
ਮੈਨੂੰ ਕਾਫੀ ਦੇਰ ਹੋ ਗਈ ਇੱਥੇ।
ਕਰੋਨਾ ਸਮੇਂ?
ਹਾਂਜੀ।
ਕੋਵਿਡ ਦੇ ਸਮੇਂ, ਕਰੋਨਾ ਸਮੇਂ ਇੱਥੇ ਸੀ?
ਹਾਂਜੀ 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 ਇੱਥੇ ਹੀ।
ਯਾਨੀ ਕਿ ਤਿੰਨ ਚਾਰ ਸਾਲ ਤੋਂ ਵੱਧ ਹੋ ਗਏ ਇੱਥੇ।
ਹਾਂਜੀ, ਬਸ ਹੋ ਗਿਆ।
ਤੇ ਇੱਥੇ ਤੈਨੂੰ ਡੀਐਮਸੀ ਦੇ ਆਸ-ਪਾਸ ਸਾਰੇ ਜਾਣਦੇ ਸੀ ਕਿ ਤੂੰ ਅੰਦਰ ਰਿਕੁਐਸਟ ਕਰ ਲੈਣੀ ਸੀ ਕਿਸੇ ਦੀ ਮਦਦ ਦੀ।
ਸਰ, ਕਿਸੇ ਨੇ ਨਹੀਂ ਮਦਦ ਕੀਤੀ, ਬਹੁਤ ਕੀਤੀ। ਮੈਂ ਤਾਂ ਇੱਥੇ ਰੱਖਿਆ ਸਰ, ਮੈਨੂੰ ਪੈਸੇ ਤੋਂ ਮੈਂ ਆਪਣੇ ਪਿੰਡ ਚਲੇ ਜਾਊਂਗਾ ਸਰ, ਕਿਸੇ ਉਹ ਵੀ ਨਹੀਂ ਕਿਸੇ ਨੇ ਕੀਤੀ ਬਸ।
ਹਾਂ। ਤੂੰ ਕਿਹਾ ਮੈਨੂੰ ਪੈਸੇ ਦੇ ਦੇ, ਮੈਂ ਪਿੰਡ ਚਲੇ ਜਾਊਂਗਾ।
ਆਏ ਆਂਦੇ ਸੀ ਜੀ, ਬਸ ਕਲਾਸ ਹੋਇਆ ਦੇ ਕੇ ਚਲੇ ਜਾਂਦੇ ਸੀ। ਆ ਭਾਈ ਉਹਨਾਂ ਨੇ ਕੱਲ੍ਹ ਜ਼ਰੂਰ ਬਈ ਮੈਂ ਕੀਤੀ ਬਸ।
ਜਿਹੜੀ ਤਕਲੀਫ ਆ ਤੇਰੀ ਨਾ, ਇਹ ਬਾਬਾ ਨਾਨਕ ਨੇ ਸਾਨੂੰ ਭੇਜਿਆ, ਉਹ ਮਾ- ਸੱਚੇ ਪਾਤਸ਼ਾਹ ਵਾਹਿਗੁਰੂ ਜੀ ਨੇ, ਜਿਹਨੂੰ ਵੀ ਤੂੰ ਧਿਆਉਂਦਾ ਸੀ ਇੰਨੇ ਦਿਨਾਂ ਤੋਂ ਨਾ, ਮੰਨ ਲਾ ਉਹਨੇ ਹੀ ਭੇਜਤਾ ਸਾਨੂੰ।
ਜੀ।
ਆ ਬਾਈ ਦੇ ਰੂਪ 'ਚ ਆ ਕੇ ਸਾਨੂੰ ਸੁਨੇਹਾ ਭੇਜਿਆ ਤੇ ਅਸੀਂ ਇੱਥੇ ਆ ਪਹੁੰਚੇ। ਸਾਡੀ ਕੀ ਔਕਾਤ, ਅਸੀਂ ਤੈਨੂੰ ਲਿਜਾ ਕੇ ਤੇਰਾ ਇਲਾਜ ਕਰਾਈਏ।
ਸਰ।
ਜਿੱਥੇ ਤੂੰ ਅਰਬਾਂ ਖਰਬਾਂ ਦੇ ਹਸਪਤਾਲ ਦੇ ਬਾਹਰ ਬੈਠਾ, ਉੱਥੇ ਨਹੀਂ ਇਲਾਜ ਹੋਇਆ, ਅਸੀਂ ਕਿੱਥੋਂ ਕਰਾ ਲਾਂਗੇ? ਕਰਾਉਣ ਵਾਲਾ ਤਾਂ ਉਹ ਉੱਪਰ ਵਾਲਾ। ਪਰ ਦੋ ਗੱਲਾਂ ਮੈਂ ਤੇਰੇ ਨਾਲ ਵੀ ਕਰਨੀਆਂ ਵੀ ਤੂੰ ਉਸ ਤੋਂ ਬਾਅਦ ਇਹ ਸਾਰਾ ਕੁਝ ਛੱਡ ਕੇ ਤੈਨੂੰ ਆਪਦਾ ਕਿਸੇ ਕੰਮ ਤੇ ਕੋਈ ਅੱਜ ਪੰਜਾਹ ਹਜ਼ਾਰ ਰੁਪਈਆ ਜਮ੍ਹਾਂ ਕਰਕੇ ਰੱਖਿਆ ਹੁੰਦਾ ਕਿਸੇ ਬੈਂਕ ਖਾਤੇ 'ਚ, ਆਹੀ ਹਸਪਤਾਲ ਦੇ ਵਧੀਆ ਕਮਰੇ 'ਚ ਪਿਆ ਹੋਣਾ।
ਆਹੀ ਤੇ ਲੱਗਣਾ।
ਇੱਕ ਅੱਜ ਕੱਲ੍ਹ ਸਾਡੇ ਨੌਜਵਾਨਾਂ 'ਚ ਬਹੁਤ ਮਾੜੀ ਰੀਤ ਆ, ਭੋਲੇ ਸ਼ੰਕਰ ਨੂੰ, ਸ਼ਿਵ ਜੀ ਮਹਾਰਾਜ ਨੂੰ ਨਸ਼ੇ ਨਾਲ ਜੋੜਤਾ, ਉਹਦਾ ਪ੍ਰਸ਼ਾਦ ਸਮਝ ਕੇ ਭੰਗ ਪੀਂਦੇ ਆ ਵੀ ਇਹ ਤਾਂ ਭੋਲੇ ਸ਼ੰਕਰ ਦੇ ਭਗਤ ਆ। ਹੌਲੀ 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 ਹਾਲਾਤ ਫਿਰ ਭੰਗ ਨਸ਼ਾ ਹੈ ਤਾਂ ਇੱਕ। ਉਹਨੇ ਬਾਈ ਨੂੰ ਪੁੱਛਿਆ, ਕੋਈ ਨਸ਼ਾ ਨਹੀਂ ਕਰਦਾ, ਮੈਂ ਕਹਿੰਦਾ ਸ਼ਰਾਬ ਵੀ ਨਹੀਂ ਪੀਂਦਾ, ਭੰਗ ਭੰਗ ਨੂੰ ਹੀ ਨਸ਼ਾ ਨਹੀਂ ਮੰਨਦਾ।
ਹਾਂਜੀ ਬਾਈ, ਸਤਿ ਸ੍ਰੀ ਅਕਾਲ, ਨਮਸਤੇ। ਕੀ ਨਾਮ ਆ ਤੇਰਾ?
ਬਾਬਾ।
ਬਾਵਾ, ਪੰਜਾਬੀ ਆ? ਠੀਕ ਆ ਵੀਰੇ, ਠੀਕ ਆ। ਹੋਰ ਵੀਰੇ, ਛੋਟੇ ਵੀਰ, ਕੀ ਨਾਂ ਤੇਰਾ?
ਜਤਿਨ ਧਵਨ ਭਾਈ।
ਜਤਨ ਧਵਨ। ਜਤਨ ਨੇ ਕਿੰਨੇ ਦਿਨਾਂ ਦਾ ਪਿਆ ਇੱਥੇ ਬੰਦਾ?
ਦੋ ਤਿੰਨ ਦਿਨ ਹੋ ਗਏ ਭਾਈ ਇੱਥੇ ਪਿਆ ਹੋਇਆ ਤੇ ਇਹਦੇ ਨਾ ਇੱਥੇ ਸਰੀਆ ਜਿਹਾ ਵੱਜਿਆ ਸੀਗਾ।
ਕੀ ਹੋ ਰਿਹਾ ਇਹਨੂੰ? ਹਾਂ,
ਬਾਰਾਂ ਦਿਨ ਹੋ ਗਏ, ਇਹਨੇ ਕੁਛ ਨਹੀਂ ਦੱਸਿਆ, ਦਵਾਈ ਇੱਧਰ ਉੱਧਰ ਖਾਂਦਾ ਪਿਆ, ਇੱਕੋ ਦਮ ਹੀ ਨਾ ਨਾ ਫੁੱਟ ਗਿਆ।
ਹੂੰ।
ਤੇ ਉਸ ਤੋਂ ਬਾਅਦ ਦੱਸਿਆ, ਮੈਂ ਕਿਹਾ ਕੀ ਹੋਇਆ? ਕਹਿੰਦਾ ਇੱਦਾਂ ਤਾਂ ਗੱਲ ਆ, ਮੇਰੇ ਦਰਦ ਜਿਹੀ ਹੋ ਰਹੀ ਹੈ। ਫਿਰ ਮੈਨੂੰ ਮੈਡੀਸਿਨ ਵੀ ਦਿੱਤੀ ਕਿ ਆਰਾਮ ਆ ਜਾਵੇ।
ਤੁਹਾਡੇ ਸਾਹਮਣੇ ਫਾਰਮੇਸੀ ਆ?
ਹਾਂਜੀ, ਫਾਰਮੇਸੀ ਆ।
ਠੀਕ ਆ। ਤੇ ਇਹ ਜਿਹੜਾ ਵੀਰ ਇੱਥੇ ਪਹਿਲਾਂ ਵੀ ਜਾਣਦਾ ਹੀ ਤੁਹਾਨੂੰ, ਜਾਣੀ ਕਿ ਆਉਂਦਾ ਜਾਂਦਾ ਸੀ?
ਹਾਂਜੀ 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 ਪਹਿਲਾਂ ਤਾਂ ਕੰਮ ਵੀ ਕਰਦਾ ਸੀ ਭਾਈ ਇਹ ਕਬਾੜ ਦਾ।
ਕਿੱਥੇ? ਅੱਛਾ, ਇੱਥੇ ਇਸੇ ਇਲਾਕੇ 'ਚ।
ਹਾਂਜੀ, ਇਸੇ ਇਲਾਕੇ 'ਚ ਕਬਾੜ ਦਾ ਕੰਮ ਕਰਦਾ ਸੀ।
ਕਾਕਾ ਮਾਸਕ ਦਿਓ। ਅੱਛਾ,
ਹਾਂਜੀ।
ਤੇ ਬਾਵੇ ਕੀ ਹਾਲ ਨੇ ਵੀਰੇ? ਬੈਠ ਸਕਦਾ ਉੱਠ ਕੇ? ਬਾਵੇ ਦੇ ਜੀ ਪਜਾਮੇ ਤੇ ਤੁਸੀਂ ਮੱਖੀਆਂ ਦੇਖੋ। ਇਹ ਮਿਹਨਤ ਕਰਨ ਵਾਲਾ ਬੰਦਾ, ਪਰ ਅੱਜ ਕੱਲ ਤੁਹਾਨੂੰ ਪਤਾ ਮਿਹਨਤ ਵਾਲੇ ਨੂੰ ਕੌਣ ਪੁੱਛਦਾ ਇੱਥੇ। ਇੱਕ ਜਾਨਵਰਾਂ ਵਰਗੇ ਜੀਵਨ ਬਤੀਤ ਕਰ ਰਿਹਾ, ਡੀਐਮਸੀ ਹਸਪੀਟਲ ਦੇ ਬਾਹਰ ਪਿਆ। ਅਸੀਂ ਚਲੋ ਕਿਸੇ ਹਸਪੀਟਲ ਦੀ ਬੁਰਾਈ ਨਹੀਂ ਕਰਦੇ, ਪਰ ਇਸ ਤਰ੍ਹਾਂ ਦੇ ਬੰਦੇ ਲੁਧਿਆਣੇ ਸ਼ਹਿਰ ਦੇ ਵਿੱਚ ਪਏ ਨੇ। ਚਾਹੇ ਦਸ ਦਿਨ ਪਿਆ ਰਹੇ, ਵੀਹ ਦਿਨ, ਮਹੀਨਾ ਪਿਆ ਰਵੇ, ਦੋ ਮਹੀਨੇ ਪਿਆ ਰਵੇ, ਇਹਨੂੰ ਕਿਸੇ ਨੇ ਚੱਕਣ ਨਹੀਂ ਆਉਣਾ। ਇਹ ਜ਼ਰੂਰ ਆ ਵੀ ਕੋਈ ਇੱਥੋਂ ਚੱਕ ਕੇ ਗਾਂਹ ਕਰ ਦੇਣਗੇ, ਗਾਂਹ ਵਾਲੇ ਚੱਕ ਕੇ ਉਦੋਂ ਗਾਂਹ ਕਰ ਦੇਣਗੇ, ਪਰ ਜਦੋਂ ਹੀ ਇਹ ਇਦਾਂ ਦੇ ਬੰਦੇ ਦੀ ਮੌਤ ਹੋ ਜਾਂਦੀ ਹੈ, ਮਰ ਜਾਂਦਾ, ਤਾਂ ਫਿਰ ਡੈੱਡ ਬੋਡੀ ਚੱਕਣ ਇੱਕ ਘੰਟੇ ਦੋ ਘੰਟਿਆਂ ਦੇ ਵਿੱਚ ਹੀ ਗੱਡੀ ਪਹੁੰਚ ਜਾਂਦੀ ਆ ਕਾਰਪੋਰੇਸ਼ਨ ਦੀ। ਅਸੀਂ ਲੁਧਿਆਣੇ 'ਚ ਕਦੇ ਨਹੀਂ ਦੇਖਿਆ ਵੀ ਕਿਸੇ ਨੇ ਸਾਨੂੰ ਕਾਲ ਕੀਤੀ ਹੋਵੇ, ਬਾਈ ਕੱਲ ਦਾ ਬੰਦਾ ਮਰਿਆ ਪਿਆ, ਕੋਈ ਲੈਣ ਨਹੀਂ ਆਇਆ ਇੱਥੇ, ਜਾਂ ਅੱਜ ਸਵੇਰ ਦਾ ਮਰਿਆ ਪੰਜ ਘੰਟੇ ਹੋ ਗਏ, ਕੋਈ ਆਇਆ ਨਹੀਂ। ਪਰ ਜਿਉਂਦੇ ਨੂੰ ਕੋਈ ਲੈ ਕੇ ਨਹੀਂ ਜਾਂਦਾ ਇੱਥੋਂ, ਕੋਈ ਨਹੀਂ ਪੁੱਛਦਾ। ਸਰਕਾਰੀ ਹਸਪੀਟਲ ਵੀ ਬਣਿਆ ਹੋਇਆ, ਪਰ ਸਰਕਾਰੀ ਹਸਪੀਟਲ ਦੇ ਵਿੱਚ ਇਹਨੂੰ ਜੇ ਛੱਡ ਵੀ ਆਊ ਕੋਈ, ਬਾਕੀ ਆਪਾਂ ਪੁੱਛਾਂਗੇ ਵੀ ਬਾਬਾ ਜੀ ਨੂੰ ਵੀ, ਬਾਬੇ ਤੂੰ ਸਰਕਾਰੀ ਹਸਪਤਾਲ ਗਿਆ ਸੀ,
ਹਾਂਜੀ।
ਕੀ ਕਹਿੰਦੇ?
ਉੱਥੇ ਕੋਈ ਉਹਨਾਂ ਨੇ ਕੇਅਰ ਨਹੀਂ ਕੀਤੀ ਸਰ, ਕਹਿੰਦੇ ਕੋਈ ਲੈ ਕੇ ਆਓ ਵੀ ਕੋਈ।
ਕੀ ਕਹਿੰਦੇ?
ਕੋਈ ਕੇਅਰ ਨਹੀਂ ਕੀਤੀ ਸਰ।
ਫਿਰ ਵਾਪਸ ਆ ਗਿਆ ਉੱਥੋਂ?
ਹਾਂਜੀ ਸਰ, ਫਿਰ ਵਾਪਸੀ ਆਇਆ ਸਰ ਸ਼ਾਮ ਨੂੰ।
ਹੋਇਆ ਕੀ ਹੈ ਤੇਰੇ?
ਇਹ ਸਰ ਮੇਰੇ ਇਸ ਸਰੀਏ ਦੀ ਗੱਡੀ ਲੋਡ ਕਰਦੇ ਪਏ ਸੀਗੇ ਸਰ, ਸਰੀਆ ਲੱਗਿਆ ਸੀ ਮਾੜਾ ਜਿਹਾ ਜੀ ਸਰ, ਬਸ ਬਹੁਤ ਹੀ
ਸਵੇਰ ਦੇ ਸਾਢੇ ਛੇ ਸੱਤ ਵਜੇ ਆ ਜੀ, ਅਸੀਂ ਡੀਐਮਸੀ ਹਸਪੀਟਲ ਦੇ ਬਾਹਰ ਪਹੁੰਚ ਗਏ ਲੈਣ ਇਹਨੂੰ। ਆ ਜਤਨ ਦੇਖੋ, ਇਹ ਮੁੱਛ ਫੁੱਟ ਗੱਭਰੂ, ਛੋਟੀ ਉਮਰ ਦਾ ਹੀ ਆ ਨੌਜਵਾਨ।
ਬਾਅਦ ਜ਼ਖਮ ਹੋ
ਇਹਦੇ ਭਰਾ ਦੀ ਦੁਕਾਨ ਆ ਸਾਹਮਣੇ, ਤੇ ਇਹਨੇ ਅੱਗੇ ਵੀ ਅਸੀਂ ਇੱਥੋਂ ਦੋ ਤਿੰਨ ਵਾਰ ਵੀਰਾਂ ਨੂੰ ਲੈ ਕੇ ਗਏ ਆ। ਸਾਡੇ ਕੋਲੇ ਅੱਜ ਵੀ ਉਹ ਬਾਪੂ ਜੀ ਰਹਿੰਦੇ ਨੇ, ਉਹ ਵਿਚਾਰਾ ਨੇਪਾਲੀ ਆ ਬਾਪੂ, ਤੇ ਉਹਨੂੰ ਲੈ ਕੇ ਗਏ ਸੀ ਇੱਥੋਂ। ਤੇ ਅੱਜ ਇਹ ਬਾਵਾ ਭਾਵੇਂ ਸਰੀਆ ਵੱਜਿਆ ਸੀ।
ਹਾਂਜੀ ਹਾਂਜੀ ਸਰ ਜੀ।
ਹੈਂ, ਤੇਰਾ ਪਰਿਵਾਰ ਚ ਹੈ ਨਹੀਂ ਕੋਈ ਪਿੱਛੇ?
ਇੱਥੇ ਸਰ ਜੀ ਕੋਈ ਨਹੀਂ ਹੈਗਾ ਸਰ।
ਤੂੰ ਕਿਹੜੇ ਪਿੰਡ ਦਾ ਵਾ, ਕਿੱਥੋਂ ਦਾ ਰਹਿਣ ਵਾਲਾ ਹੈ?
ਮੈਂ ਟਟੀਰੀ ਦਾ ਸਰ ਜੀ, ਟਟੀਰੀ ਦਾ ਸਰ ਜੀ।
ਟਟੀਰੀ, ਜ਼ਿਲ੍ਹਾ ਕਿਹੜਾ?
ਹਾਂਜੀ ਸਰ ਜੀ, ਦਿੱਲੀ ਦੇ ਕੋਲੇ ਪੈਂਦਾ ਸਰ।
ਦਿੱਲੀ ਦੇ ਕੋਲੇ ਪੈਂਦੀ ਟਟੀਰੀ।
ਹਾਂਜੀ ਸਰ।
ਠੀਕ ਹੈ, ਠੀਕ ਹੈ, ਉੱਥੋਂ ਦਾ ਰਹਿਣ ਵਾਲਾ। ਉੱਥੇ ਭੈਣ ਭਰਾ ਹੈਗੇ ਆ?
ਹਾਂਜੀ ਸਰ, ਭੈਣ ਭਰਾ ਹੈਗੇ, ਭੈਣਾਂ ਹੈਗੀ, ਤਿੰਨੇ ਵਿਆਹੀਆਂ ਹੋਈਆਂ ਸਰ।
ਭੈਣਾਂ ਬਈ, ਭਰਾ ਇਕੱਲਾ ਹੀ ਆ ਤੂੰ?
ਭਰਾ ਕਰਨੇ ਸਰ।
ਇੱਥੇ ਲੁਧਿਆਣੇ ਕਿੰਨੇ ਟਾਈਮ ਤੋਂ ਰਹਿ ਰਿਹਾ?
ਇੱਥੇ ਬਹੁਤ ਟਾਈਮ ਤੋਂ ਰਹੇ ਸਰ।
ਕੀ ਕੰਮ ਕਰਦਾ ਸੀ? ਆ ਮੱਖੀਆਂ ਦੇਖੋ।
ਮੈਂ ਕਬਾੜ ਦਾ ਕਬਾੜ ਦਾ ਕੰਮ ਕਰਦਾ ਸੀ ਸਰ।
ਠੀਕ ਹੈ, ਨਸ਼ਾ ਵੀ ਕਰਦਾ ਕੋਈ?
ਨਸ਼ਾ ਕੋਈ ਨਹੀਂ ਕਰਦਾ ਸਰ।
ਝੂਠ ਨਹੀਂ ਬੋਲਣਾ।
ਨਹੀਂ, ਪਹਿਲਾਂ ਕਰਦਾ ਸੀ ਸਰ, ਹੁਣ ਕੋਈ ਨਹੀਂ ਕਰਦਾ ਸਰ।
ਸਰੀਆ ਲਾਉਂਦਾ ਸੀ?
ਸਰੀਆ ਯਾਨੀ ਕਿ ਕਬਾੜ ਦੀ ਗੱਡੀ ਭਰਦੇ ਸੀ ਸਰ, ਸਰੀਏ ਦੀ ਗੱਡੀ ਲੋਡ ਲੋਹੇ ਦੀ ਗੱਡੀ।
ਟੈਟਨਸ ਹੋ ਗਈ।
ਪਤਾ ਹੀ ਨਹੀਂ ਲੱਗਿਆ ਸਰ, ਬਸ ਸਰੀਆ ਇੰਨਾ ਕੁ ਬਾਹਰ ਨਿਕਲਿਆ ਹੋਇਆ ਸੀ, ਉਹ ਮਾੜਾ ਜਿਹਾ ਵੱਜ ਗਿਆ। ਉਸ ਟਾਈਮ ਮੈਡੀਕਲ ਤੋਂ ਮਾੜੀ ਗੋਲੀ ਲੈ ਕੇ ਖਾਂਦਾ ਰਿਹਾ।
ਪੜਿਆ ਕਿੰਨਾ ਬਾਵੇ?
ਮੈਂ ਪੜ੍ਹਿਆ ਨਹੀਂ ਸਰ, ਘੱਟ
ਕੋਈ ਨਾ। ਹੁਣ ਬਾਵੇ ਦਾ ਜ਼ਖਮ ਤੁਹਾਨੂੰ ਅਸੀਂ ਦਿਖਾ ਵੀ ਨਹੀਂ ਸਕਦੇ ਇਸ ਟਾਈਮ, ਕਿਉਂਕਿ ਉਹ ਬਾਥਰੂਮ ਵਾਲੀ ਜਗ੍ਹਾ ਦੇ ਕੋਲੇ ਸਾਰੇ ਉਹ ਗਲ ਗਿਆ ਏਰੀਆ, ਉਹ ਪੱਸ ਪਈ ਹੋਈ ਆ। ਬਸ ਇੱਕ ਇੱਥੇ ਹਸਪੀਟਲ ਦੇ ਬਾਹਰ ਬੈਠਾ ਬਾਬਾ ਮੌਤ ਦਾ ਇੰਤਜ਼ਾਰ ਕਰ ਰਿਹਾ। ਉਹ ਕਦੋਂ ਆਊਗੀ ਇਹ ਅੱਜ ਤੱਕ ਕਿਸੇ ਨੇ ਵੀ ਨਹੀਂ ਇਹ ਰਹੱਸ ਸਮਝਿਆ। ਪਤਾ ਨਹੀਂ ਕਦੋਂ, ਕਿੱਥੇ, ਕਿਵੇਂ ਲਿਖੀ ਹੋਈ ਆ, ਕਿਹਦੀ ਲਿਖੀ ਹੋਈ ਆ। ਪਰ ਅੱਜ ਮੌਤ ਤੋਂ ਵੀ ਮਾੜੇ ਹਾਲਾਤਾਂ 'ਚ, ਨਰਕ ਤੋਂ ਵੀ ਮਾੜੇ ਹਾਲਾਤਾਂ ਦੇ ਵਿੱਚ ਬਾਬਾ ਇੱਥੇ ਪਿਆ ਸਾਡੇ ਅੱਜ ਦੇ ਸਮਾਜ ਦੇ ਮੂੰਹ ਤੇ ਚਪੇੜ ਮਾਰ ਰਿਹਾ। ਅੱਜ ਸਾਡੇ ਲੀਡਰਾਂ ਨਾਲ ਜੇ ਗੱਲ ਕਰੀਏ, ਹੁਣ ਪਿੱਛੇ ਜੇ ਵੋਟਾਂ ਲੰਘ ਕੇ ਹਟੀਆਂ, ਪੰਜ ਸੱਤ ਮਹੀਨੇ ਇੰਨੇ ਝੂਠ ਬੋਲੇ ਇਹਨਾਂ ਨੇ, ਕਿਹੜੀ ਮਰਜ਼ੀ ਪਾਰਟੀ ਦੀ ਗੱਲ ਕਰ ਲਈਏ। ਉਹ ਕਹਿੰਦਾ ਜਦੋਂ ਅਸੀਂ ਰਾਜ ਕੀਤਾ ਅਸੀਂ ਪ੍ਰਜਾ ਨੂੰ ਬਹੁਤ ਖੁਸ਼ ਰੱਖਿਆ। ਦੂਜਾ ਕਹਿੰਦਾ ਜਦੋਂ ਅਸੀਂ ਕੀਤਾ ਅਸੀਂ ਬਹੁਤ ਖੁਸ਼ ਰੱਖਿਆ। ਤੀਜਾ ਕਹਿੰਦਾ ਜਦੋਂ ਅਸੀਂ ਕਰਾਂਗੇ ਅਸੀਂ ਖੁਸ਼ ਰੱਖਾਂਗੇ। ਪਰ ਪ੍ਰਜਾ ਦੀ ਆਹ ਹਾਲਤ ਆ। ਹੁਣ ਇਹ ਡੈਮੋਕ੍ਰੇਸੀ ਨਹੀਂ, ਇਹ ਲੋਕਤੰਤਰ ਨਹੀਂ, ਇਹ ਵੋਟ ਤੰਤਰ ਬਣ ਚੁੱਕਿਆ। ਇੱਥੇ ਆਮ ਇਨਸਾਨ ਦੀ ਕੋਈ ਵੈਲਿਊ ਨਹੀਂ। ਪਹਿਲਾਂ ਦੋ ਲੜਦੇ ਸੀ, ਇੱਕ ਹਾਰ ਜਾਂਦਾ ਇੱਕ ਜਿੱਤ ਜਾਂਦਾ ਸੀ, ਹੁਣ ਤਿੰਨ ਹੋ ਗਏ, ਫਿਰ ਚਾਰ ਹੋ ਗਏ। ਮਤਲਬ ਸਾਡੀ ਹਾਲਤ ਦੇ ਵਿੱਚ ਕੀ ਸੁਧਾਰ ਆ ਰਿਹਾ?
ਸਾਡੇ ਹਾਲਾਤ ਦੇਖੋ ਕੀ ਬਣ ਰਹੇ ਨੇ। ਇੱਕ ਮਿਹਨਤਕਸ਼, ਇੱਕ ਮਜ਼ਦੂਰ ਬੰਦਾ ਅਖੀਰ ਸੜਕ ਤੇ ਆ ਕੇ ਪੈ ਗਿਆ। ਅਖੀਰ ਜਿਹੜਾ ਤਿੰਨ ਚਾਰ ਸੌ ਰੁਪਏ ਦਿਹਾੜੀ ਨਾਲ ਰੋਟੀ ਖਾ ਲੈਂਦਾ ਸੀ ਆਪਦੀ, ਤਿੰਨ ਭੈਣਾਂ ਵਿਆਹੀਆਂ, ਆਪਦਾ ਗੁਜ਼ਾਰਾ ਕਰੀ ਜਾਂਦਾ ਸੀ ਕਬਾੜ ਵੇਚ ਕੇ। ਸਰੀਆ ਵੱਜ ਜਾਂਦਾ ਉਹਦੇ ਇੱਥੇ ਸਮਾਨ ਲਾਉਂਦੇ ਸਮੇਂ ਪੱਟ ਤੇ, ਤੇ ਉਹ ਸਰੀਆ ਵੱਜਣ ਨਾਲ ਟੈਟਨਸ ਹੋ ਗਈ। ਇਹ ਅੱਜ ਦਾ ਸਾਡਾ ਸਿਸਟਮ ਹੀ ਇਦਾਂ ਦਾ ਬਣਦਾ ਜਾ ਰਿਹਾ, ਕੋਈ
ਪੱਟੀ ਸਰ।
ਫਰਕ ਨਹੀਂ ਪੈ ਰਿਹਾ ਕਿਸੇ ਨੂੰ। ਆਪਣੀ ਕਾਕੇ ਦਿਖਾਈ ਸਤਨਾਮ,
ਉਹ ਪੱਟੀ ਕੀਤੀ।
ਪੱਟੀ ਕੀਤੀ ਹੋਈ ਹੈ ਸਰ, ਆਹ ਦੇਖੋ ਸਰ।
ਐਡਾ ਵੱਡਾ ਹੋਲ ਉਹਦੇ ਪੱਟ ਦੇ ਵਿੱਚ ਇੱਥੇ ਹੋਇਆ ਹੋਇਆ ਹੋਲ ਹੈ। ਆ ਜਿਹੜੀ ਮੇਨ ਨਰਵ ਹੁੰਦੀ ਹੈ ਨਾ ਸਾਡੀ, ਉਹ ਨਰਵ ਦੇ ਆਸ-ਪਾਸ ਐਡਾ ਵੱਡਾ ਹੋਲ ਹੋ ਗਿਆ। ਟਟੀਰੀ ਪਿੰਡ ਆ ਹੈ ਤੇਰਾ, ਇੱਥੇ ਰਹਿਣਾ ਕਿੱਥੇ ਸੀ ਤੂੰ?
ਹਾਂਜੀ ਸਰ ਜੀ। ਮੈਂ ਬਸ ਇੱਥੇ ਹੀ ਇੱਥੇ ਹੀ ਸੌਂਦਾ ਸੀ ਸਰ।
ਹੂੰ
ਸਵੇਰੇ ਕੰਮ ਕਰਕੇ ਸ਼ਾਮ ਨੂੰ ਇੱਥੇ ਆ ਕੇ ਸੌ ਜਾਂਦਾ ਸਰ। ਮੈਂ ਤਾਂ ਇੱਥੇ ਰੱਖਿਆ ਸਰ, ਮੈਨੂੰ ਪੈਸੇ ਤੋਂ ਮੈਂ ਆਪਣੇ ਪਿੰਡ ਚਲੇ ਜਾਊਂਗਾ ਸਰ। ਕਿਸੇ ਉਹ ਵੀ ਨਹੀਂ ਕਿਸੇ ਨੇ ਕੀਤੀ ਬਸ ਆ
ਤੂੰ ਕਿਹਾ ਮੈਨੂੰ ਪੈਸੇ ਦੇ ਦੇ, ਮੈਂ ਪਿੰਡ ਚਲੇ ਜਾਊਂਗਾ।
ਆਏ ਆਂਦੇ ਸੀ ਜੀ, ਬਸ ਦਲਾਸਾ ਲਿਆ ਦੇ ਕੇ ਚਲੇ ਜਾਂਦੇ ਸੀ। ਆ ਭਾਈ ਉਹਨਾਂ ਨੇ ਕੱਲ੍ਹ ਜ਼ਰੂਰ ਭਾਈ ਮੈਂ ਕੀਤੀ ਬਸ।
ਦੇਖ ਬਾਵੇ, ਗਲਤੀਆਂ ਤੇਰੀਆਂ ਵੀ ਆ ਵੀਰੇ। ਦੇਖ ਛੋਟੇ ਭਾਈ, ਦੇਖ ਤੂੰ ਕਮਾਉਂਦਾ ਸੀ ਚਾਰ ਪੈਸੇ, ਕਮਰਾ ਲੈ ਕੇ ਕਿਰਾਏ ਤੇ ਰਹਿੰਦਾ, ਸੜਕ ਤੇ ਰਹਿ ਰਿਹਾ ਨਸ਼ੇ ਦੇ ਕਰਕੇ ਤੇਰੇ ਘਰ। ਦੇਖ ਗੱਲ, ਇਹ ਗੱਲ ਤੈਨੂੰ ਮੰਨਣੀ ਪੈਣੀ ਆ ਵੀ ਜਿੰਨੇ ਕਮਾਉਂਦਾ ਸੀ ਓਨੇ ਤੂੰ ਖਾ ਲੈਂਦਾ ਸੀ।
ਹਾਂਜੀ ਸਰ।
ਪੀ ਕੇ ਰਾਜਾ ਬਣ ਕੇ ਪੈ ਗਿਆ ਇੱਥੇ, ਰੋਟੀ ਖਾ ਲਈ ਮੁਰਗੇ ਨਾਲ, ਜਦੋਂ ਆਪਦੇ ਤੇ ਪਈ ਫਿਰ ਖੁਦ ਮੁਰਗਾ ਬਣ ਗਿਆ। ਹੁਣ ਲੋਕ ਖਾ ਰਹੇ ਨੇ ਤੈਨੂੰ, ਆ ਮੱਖੀਆਂ ਖਾ ਰਹੀਆਂ ਤੈਨੂੰ। ਬਾਬੇ ਵੀਰੇ ਹੁਣ ਗਾਂਹ ਵੀ ਚਲੋ ਬਾਬਾ ਨਾਨਕ ਮਿਹਰ ਕਰੇ ਸੱਚੇ ਪਾਤਸ਼ਾਹ, ਤੂੰ ਸਾਡਾ ਭਰਾ, ਅਸੀਂ ਤੈਨੂੰ ਲੈਣਾ, ਸਾਡਾ ਫਰਜ਼ ਆ। ਅਸੀਂ ਭਾਈ ਕਨ੍ਹਈਆ ਜੀ ਦੇ ਵਾਰਸ ਬਣਨ ਦੀ ਕੋਸ਼ਿਸ਼ ਕਰ ਰਹੇ ਹਾਂ, ਉਹਨਾਂ ਦੇ ਰਾਹ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਤਾ ਨਹੀਂ ਚਾਹੇ ਹੋਵਾਂਗੇ ਕਿ ਨਹੀਂ ਹੋਵਾਂਗੇ ਸਫਲ, ਅਸੀਂ ਤੇਰੀ ਸੇਵਾ ਕਰਾਂਗੇ ਬਾਈ। ਵਾਪਸ ਫੇਰ ਆ ਕੇ ਜੇ ਛੇ ਮਹੀਨਿਆਂ ਨੂੰ ਇਸੇ ਨਰਕ 'ਚ ਹੀ ਰਹਿਣਾ, ਇੱਥੇ ਆ ਕੇ ਸੜਕ ਤੇ ਹੀ ਸੌਣਾ, ਸ਼ਰਾਬ ਪੀ ਕੇ
ਸ਼ਰਾਬ ਤਾਂ ਨਹੀਂ ਪੀਂਦਾ।
ਜੋ ਵੀ ਚਲੋ, ਜਾਂ ਭੰਗ ਪੀਂਦਾ ਹੋਏਗਾ, ਤੇ ਫਿਰ ਤਾਂ ਕੋਈ ਤੁਕ ਨਹੀਂ ਬਣਦੀ ਯਾਰ।
ਹਾਂਜੀ ਸਰ। ਹਾਂਜੀ।
ਜੇ ਤਾਂ ਵਾਕਈ ਬੰਦੇ ਵਾਂਗੂ ਜ਼ਿੰਦਗੀ ਬਤੀਤ ਕਰਨੀ ਚਾਹੁੰਦਾ, ਇਹ ਜਿਹੜੀ ਤਕਲੀਫ ਆ ਤੇਰੀ ਨਾ, ਇਹ ਬਾਬਾ ਨਾਨਕ ਨੇ ਸਾਨੂੰ ਭੇਜਿਆ, ਉਹ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਨੇ, ਜਿਹਨੂੰ ਵੀ ਤੂੰ ਧਿਆਉਂਦਾ ਸੀ ਇੰਨੇ ਦਿਨਾਂ ਤੋਂ ਨਾ, ਮੰਨ ਲਾ ਉਹਨੇ ਭੇਜਤਾ ਸਾਨੂੰ।
ਜੀ ਜੀ
ਆ ਬਾਈ ਦੇ ਰੂਪ 'ਚ ਆ ਕੇ ਸਾਨੂੰ ਸੁਨੇਹਾ ਭੇਜਿਆ ਤੇ ਅਸੀਂ ਇੱਥੇ ਆ ਪਹੁੰਚੇ। ਸਾਡੀ ਕੀ ਔਕਾਤ, ਅਸੀਂ ਤੈਨੂੰ ਲਿਜਾ ਕੇ ਤੇਰਾ ਇਲਾਜ ਕਰਾਈਏ।
ਸਹੀ।
ਜਿੱਥੇ ਤੂੰ ਅਰਬਾਂ ਖਰਬਾਂ ਦੇ ਹਸਪਤਾਲ ਦੇ ਬਾਹਰ ਬੈਠਾ, ਉੱਥੇ ਨਹੀਂ ਇਲਾਜ ਹੋਇਆ, ਅਸੀਂ ਕਿੱਥੋਂ ਕਰਾ ਲਾਂਗੇ? ਕਰਾਉਣ ਵਾਲਾ ਤਾਂ ਉਹ ਉੱਪਰ ਵਾਲਾ।
ਜੀ।
ਪਰ ਦੋ ਗੱਲਾਂ ਮੈਂ ਤੇਰੇ ਨਾਲ ਵੀ ਕਰਨੀਆਂ ਵੀ ਤੂੰ ਉਸ ਤੋਂ ਬਾਅਦ ਇਹ ਸਾਰਾ ਕੁਝ ਛੱਡ ਕੇ ਤੈਨੂੰ ਆਪਦਾ ਕਿਸੇ ਕੰਮ ਤੇ ਲੱਗਣਾ ਪਊ।
ਹਾਂਜੀ ਹਾਂਜੀ, ਕੰਮ
ਚਾਹੇ ਤੈਨੂੰ ਉੱਥੇ ਹੀ ਕੰਮ ਦੇ ਦਾਂਗੇ ਅਸੀਂ, ਉੱਥੇ ਹੀ ਲੱਗ ਜੀ, ਖਾਤਾ ਖੁਲਾ ਦਾਂਗੇ ਤੇਰਾ, ਬੈਂਕ 'ਚ ਚਾਰ ਪੈਸੇ ਇਕੱਠੇ ਹੋ ਜਾਣਗੇ, ਤੇਰੇ ਕੋਲੇ ਜਮ੍ਹਾਂ ਹੋ ਜਾਣਗੇ।
ਹਾਂਜੀ ਸਰ। ਠੀਕ ਹੈ। ਹਾਂਜੀ ਹਾਂਜੀ ਹਾਂਜੀ
ਨਸ਼ੇ ਆਹ ਗੱਲਾਂ 'ਚੋਂ ਬਾਹਰ ਆ ਜਾਏਗਾ।
ਹਾਂਜੀ।
ਕੱਲ ਨੂੰ ਵਿਆਹ ਹੋ ਜੂ, ਭੈਣਾਂ ਵੀ ਮਿਲਣ ਵਰਤਣ ਲੱਗ ਜਾਣਗੀਆਂ, ਰਿਸ਼ਤੇਦਾਰ ਵੀ ਜਿਹੜੇ ਅੱਜ ਤੇਰੇ ਇਸ ਹਾਲਤ 'ਚ ਵੀ ਕੋਈ ਮਗਰ ਨਹੀਂ ਆਇਆ, ਉਹ ਵੀ ਮਗਰ ਆਉਣ ਲੱਗ ਜਾਣਗੇ। ਅੱਜ ਕੱਲ੍ਹ ਰਿਸ਼ਤੇਦਾਰ ਤੇ ਵੀ ਉਹਦੇ ਹੀ ਆ ਭਰਾਵਾ ਜਿਹਦੇ ਕੋਲੇ ਕੁਛ ਹੈਗਾ।
ਸਹੀ ਗੱਲ ਹੈ।
ਜੇ ਤੂੰ ਸ਼ਾਮ ਨੂੰ ਜੇਬ ਖਾਲੀ ਕਰਕੇ ਸੌਣਾ, ਫਿਰ ਕੋਈ ਨਹੀਂ ਆਉਂਦਾ।
ਫਿਰ ਨਹੀਂ ਹੋਣਾ।
ਤੇ ਬਾਵੇ ਥੋੜਾ ਜਿਹਾ ਆਪ ਵੀ ਸੰਭਲ ਯਾਰ।
ਹਾਂਜੀ
ਪਛਤਾਉਣਾ ਕਿ ਨਹੀਂ? ਤੈਨੂੰ ਲੱਗਦਾ ਨਹੀਂ ਤੇਰੀ ਗਲਤੀ ਹੈ?
ਹਾਂਜੀ, ਮੰਨਦਾ।
ਜੇ ਆਹੀ ਤੇਰੇ ਕੋਲ ਅੱਜ ਪੰਜਾਹ ਹਜ਼ਾਰ ਰੁਪਈਆ ਜਮ੍ਹਾਂ ਕਰਕੇ ਰੱਖਿਆ ਹੁੰਦਾ ਕਿਸੇ ਬੈਂਕ ਖਾਤੇ 'ਚ, ਆਹੀ ਹਸਪਤਾਲ ਦੇ ਵਧੀਆ ਕਮਰੇ 'ਚ ਪਿਆ ਹੋਣਾ ਸੀ ਤੂੰ।
ਸਹੀ ਗੱਲ ਹੈ। ਮੰਨਦਾ।
ਬਾਕੀ ਜੀ ਦੇਖੋ, ਤਾੜੀ ਇੱਕ ਹੱਥ ਨਾਲ ਵੀ ਨਹੀਂ ਵੱਜਦੀ, ਦੋ ਤਰਫਾ ਗੱਲ ਆ ਸਾਰੀ। ਆ ਜਾਓ ਬਾਈ, ਇੱਧਰ ਆ ਜਾਓ। ਗੱਲ ਇਹ ਵੀ ਆ ਵੀ ਗਲਤੀਆਂ ਇਹਨਾਂ ਦੀਆਂ ਵੀ ਆ ਵੀ ਇਹਨਾਂ ਨੇ ਆਪਣੇ ਆਪ ਦਾ ਖਿਆਲ ਨਹੀਂ ਰੱਖਿਆ। ਆਪਣੇ ਜਦੋਂ ਹੱਡ ਪੈਰ ਚੱਲਦੇ ਆ ਉਦੋਂ ਜਿੰਨਾ ਕਮਾ ਲਿਆ ਓਨਾ ਖਾ ਲਿਆ, ਰਾਤ ਨੂੰ ਨਸ਼ਾ ਕਰਕੇ। ਇੱਕ ਅੱਜ ਕੱਲ੍ਹ ਸਾਡੇ ਨੌਜਵਾਨਾਂ 'ਚ ਬਹੁਤ ਮਾੜੀ ਰੀਤ ਆ, ਭੋਲੇ ਸ਼ੰਕਰ ਨੂੰ, ਸ਼ਿਵ ਜੀ ਮਹਾਰਾਜ ਨੂੰ ਨਸ਼ੇ ਨਾਲ ਜੋੜਤਾ, ਉਹਦਾ ਪ੍ਰਸ਼ਾਦ ਸਮਝ ਕੇ ਭੰਗ ਪੀਂਦੇ ਆ ਵੀ ਇਹ ਤਾਂ ਭੋਲੇ ਸ਼ੰਕਰ ਦੇ ਭਗਤ ਆ। ਹੌਲੀ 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 ਹਾਲਾਤ ਫਿਰ ਭੰਗ ਨਸ਼ਾ ਹੈ ਤਾਂ ਇੱਕ। ਉਹਨੇ ਬਾਈ ਨੂੰ ਪੁੱਛਿਆ, ਕੋਈ ਨਸ਼ਾ ਨਹੀਂ ਕਰਦਾ? ਮੈਂ ਕਹਿੰਦਾ ਸ਼ਰਾਬ ਵੀ ਨਹੀਂ ਪੀਂਦਾ, ਭੰਗ ਭੰਗ ਨੂੰ ਨਸ਼ਾ ਨਹੀਂ ਮੰਨਦਾ। ਹੁਣ ਆਪਣੇ ਪਰਿਵਾਰ ਠੀਕ ਹੈ, ਇਹਨੇ ਆਪਦਾ ਕੰਮ ਕਾਰ ਕੀਤਾ ਹੋਊ, ਭੈਣਾਂ ਦੀ ਜ਼ਿੰਦਗੀ 'ਚ ਇਹਨੇ ਵਿਆਹ ਕੀਤਾ ਜਾਂ ਹੋਰ, ਪਰ ਅੱਜ ਆਪਦੀ ਮਦਦ ਕਰਨ ਦੇ ਕਾਬਿਲ ਨਹੀਂ। ਸਾਰੇ ਹੱਡ ਪੈਰ ਚੱਲਦੇ ਆ, ਯੰਗ ਆ ਮੁੰਡਾ ਪੂਰਾ।
ਤੇ ਇੱਕ ਇੱਥੇ ਇਸ ਤੋਂ ਅਗਲਾ ਜ਼ਿੰਮੇਵਾਰੀ ਸਾਡੇ ਸਿਸਟਮ ਦੀ ਵੀ ਬਣਦੀ ਆ। ਠੀਕ ਆ, ਕੋਈ ਵੀ ਬੰਦਾ ਚਾਹੇ ਮਾੜਾ ਚੰਗਾ, ਪਰ ਜੇ ਉਹ ਇਦਾਂ ਦੇ ਹਾਲਾਤਾਂ 'ਚ ਹਸਪਤਾਲ 'ਚ ਜਾਂਦਾ, ਸਿਵਲ 'ਚ, ਤੇ ਉਹਦੀ ਉੱਥੇ ਮਦਦ ਤਾਂ ਹੋਵੇ। ਸਿਵਲ ਦੇ ਬਾਹਰੋਂ ਜਾਂ ਅੰਦਰੋਂ ਕਿੰਨੀ ਵਾਰ ਅਸੀਂ ਬੰਦੇ ਲੈ ਕੇ ਆਉਂਦੇ ਜਿਹੜੇ ਲਾਵਾਰਸ ਹੁੰਦੇ ਆ, ਜਿਨ੍ਹਾਂ ਨੂੰ ਉਹ ਕੱਢ ਦਿੰਦੇ ਆ ਬਾਹਰ, ਹਾਲਾਂਕਿ ਜ਼ਰੂਰਤ ਉਹਨੂੰ ਹੁੰਦੀ ਸਭ ਤੋਂ ਵੱਧ। ਜਿਹਦੇ ਅੱਗੇ ਪਿੱਛੇ ਕੋਈ ਭੈਣ ਭਰਾ ਹੈਗਾ ਉਹ ਤਾਂ ਕਿਤੇ ਹੋਰ ਵੀ ਲੈ ਜਾਊ ਉਹਨੂੰ, ਜਿਹਦੇ ਕੋਲੇ ਅੱਗੇ ਪਿੱਛੇ ਕੋਈ ਹੈ ਹੀ ਨਹੀਂ ਉਹਨੂੰ ਕੌਣ ਲੈ ਕੇ ਜਾਊ, ਕਿੱਥੇ ਲੈ ਕੇ ਜਾਊ? ਅੱਜ ਇਸ ਤਕਲੀਫ 'ਚ ਬੈਠੇ ਬੰਦੇ ਕੋਲੇ ਅਸੀਂ ਭਾਸ਼ਣ ਨਹੀਂ ਦੇ ਰਹੇ, ਸੱਚਾਈ ਸੱਚ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ। ਤੁਸੀਂ ਵੀ ਨਿਕਲਦੇ ਹੋ ਇਦਾਂ ਦੇ ਲੋਕਾਂ ਦੇ ਕੋਲ ਦੀ, ਕੋਈ ਫਰਕ ਨਹੀਂ ਪੈਂਦਾ ਆਪਾਂ ਨੂੰ। ਅਸੀਂ ਅਕਸਰ ਗੱਲ ਕਰਦੇ ਹਾਂ, ਸਾਡੇ ਦਾਦੇ ਪੜਦਾਦੇ ਹੁੰਦੇ ਸੀ ਜਿਹੜੇ ਸਾਡੀ ਸਾਰਿਆਂ ਦੀ, ਅੱਜ ਤੋਂ ਤੀਜੀ ਚੌਥੀ ਕਾਲਜ 'ਚ ਜਾਈਏ, ਜਦੋਂ ਲੋਕ ਘੋੜਿਆਂ ਤੇ ਜਾਂਦੇ ਸੀ, ਸਾਈਕਲਾਂ ਤੇ ਜਾਂਦੇ ਸੀ, ਪੈਦਲ ਜਾਂਦੇ ਸੀ, ਉਦੋਂ ਕੁਝ ਇਦਾਂ ਦਾ ਬੰਦਾ ਸੜਕ ਤੇ ਪਿਆ, ਪਹਿਲਾਂ ਤਾਂ ਹੁੰਦਾ ਹੀ ਨਹੀਂ ਸੀ ਐ ਪਿਆ ਤਾਂ ਲਵਾਰਸ, ਪਰ ਜੇ ਕਿਤੇ ਸੱਟ ਲੱਗ ਗਈ ਜਾਂ ਕੋਈ ਡਿੱਗ ਪਿਆ ਪਿਆ ਹੁੰਦਾ ਸੀ, ਉਹਦੇ ਕੋਲ ਦੀ ਬੰਦਾ ਲੰਘਦਾ ਨਹੀਂ ਸੀ। ਐ ਨਹੀਂ ਸੀ ਬਈ ਬੰਦਾ ਦੇਖਿਆ, ਪੁੱਛਿਆ, ਪੰਜ ਰੁਪਏ ਦਿੱਤੇ ਜਾਂ ਕੇਲਾ ਦਿੱਤਾ ਤੇ ਚਲਾ ਗਿਆ। ਤੇ ਜੇ ਕੋਈ ਚਲੇ ਵੀ ਜਾਂਦਾ ਸੀ ਨਾ, ਉਹਦੇ ਅੰਦਰ ਆਪਣੇ ਆਪ ਨਾਲ ਲੜਾਈ ਹੁੰਦੀ ਸੀ, ਫਿਰ ਮੈਨੂੰ ਕਾਹਲੀ ਸੀ, ਮੇਰੇ ਨਾਲ ਬੱਚੇ ਸੀ, ਮੈਂ ਉੱਥੇ ਮਦਦ ਨਹੀਂ ਕਰ ਸਕਿਆ। ਉਹ ਰਾਹ ਰਾਹ ਜਾਂਦਾ, ਹਰੇਕ ਰਾਹਗੀਰ ਨੂੰ ਕਹਿੰਦਾ, ਬਾਈ ਯਾਰ ਉੱਥੇ ਬੰਦਾ ਪਿਆ, ਮੈਂ ਕਾਹਲੀ ਜਾਂ, ਤੂੰ ਉਹਦੀ ਮਦਦ ਕਰਦੀ। ਅੱਜ ਇੱਥੋਂ ਦੀ ਲੱਖਾਂ ਲੋਕ ਲੰਘ ਰਹੇ ਆ, ਕਿੰਨੇ ਦਿਨਾਂ ਤੋਂ ਇਹ ਬੰਦਾ ਇੱਥੇ ਪਿਆ। ਅਸੀਂ ਇੱਕ ਮਿੰਟ 'ਚ ਭੁੱਲ ਜਾਂਦੇ ਆ, ਕਿਉਂਕਿ ਸਾਡੇ ਕੋਲੇ WhatsApp, Facebook ਹੈਗਾ। ਅਸੀਂ ਇੱਕ ਮਿੰਟ 'ਚ ਕੋਈ ਹੋਰ ਵੀਡੀਓ ਦੇਖੀ, ਦਿਮਾਗ ਉਸ ਪਾਸੇ, ਜਾਂ ਇੱਥੇ ਅੰਦਰ ਵੜ ਕੇ ਆਪਦੀ ਦੁੱਖ ਤਕਲੀਫ ਲੈ ਕੇ ਆਏ ਆ, ਕਿਸੇ ਦਾ ਬਾਪੂ ਦਾਖਲ ਆ, ਕਿਸੇ ਦੀ ਭੈਣ, ਕਿਸੇ ਦਾ ਮਾਂ ਜਾਂ ਕਿਸੇ ਦਾ ਪਿਓ, ਕਿਸੇ ਦਾ ਬੱਚਾ, ਉਹਦੇ 'ਚ ਬਾਵਾ ਮਰੇ ਜੀਵੇ ਕੋਈ ਫਰਕ ਨਹੀਂ ਪੈਣਾ। ਅੱਗੇ ਲੋਕ ਇੱਕ ਦੂਜੇ ਦੀ ਮਦਦ ਕਰਦੇ ਸੀ, ਹੁਣ ਲੋਕ ਹੀ ਉਦਾਂ ਦੇ ਨਹੀਂ ਰਹੇ। ਅੱਗੇ ਬਾਵੇ ਵਰਗੇ ਲੋਕ ਇਦਾਂ ਨਹੀਂ ਸੀ ਪੈਂਦੇ, ਕਿਉਂਕਿ ਹਰ ਇੱਕ ਰਿਸ਼ਤੇਦਾਰ ਬਾਬਾ ਦਾ ਬਾਵੇ ਦਾ ਬਾਵੇ ਨਾਲ ਜੁੜਿਆ ਹੋਇਆ ਸੀ, ਤੇ ਬਾਵੇ ਨੂੰ ਵੀ ਸ਼ਰਮ ਸੀ ਵੀ ਮੈਂ ਔਖਾ ਸੌਖਾ ਜਿਵੇਂ ਮਰਜ਼ੀ ਆਪਦੇ ਪਿੰਡ 'ਚ, ਆਪਦੇ ਮਹੱਲੇ 'ਚ, ਆਪਦੇ ਸ਼ਰੀਕੇ 'ਚ ਰਹਿਣਾ। ਐ ਨਹੀਂ ਸੀ ਵੀ ਬੇਪਰਵਾਹ ਹੋ ਕੇ ਸੜਕ ਤੇ ਆ ਕੇ ਪੈ ਗਿਆ, ਕੋਈ ਮਰੇ ਕੋਈ ਖਪੇ। ਤੇ ਅੱਗੇ ਭੂਆ, ਮਾਮੇ, ਮਾਸੀਆਂ, ਚਾਚੇ, ਤਾਏ, ਦੂਰ ਦੇ ਰਿਸ਼ਤੇਦਾਰ ਵੀ ਰਿਸ਼ਤੇਦਾਰ ਹੁੰਦੇ ਸੀ ਵੀ ਨਹੀਂ ਸਾਡਾ ਖੂਨ ਆ, ਸਾਡਾ ਗਵਾਂਢੀ ਆ, ਸਾਡੇ ਪਿੰਡ ਦਾ। ਅੱਜ ਸਕੇ ਭੈਣ ਭਰਾ ਵੀ ਕਹਿ ਦਿੰਦੇ ਆ ਵੀ ਅਸੀਂ ਨਹੀਂ ਜੀ ਕੁਝ ਕਰ ਸਕਦੇ। ਪਰ ਅੱਜ ਇਸ ਬਾਵਾ, ਬਾਵੇ ਪੂਰਾ ਨਾਂ ਕੀ ਹੈ ਤੇਰਾ?
ਕੀ ਬਾਬਾ ਜੀ।
ਵਿੱਕੀ ਬਾਵਾ।
ਹਾਂਜੀ ਸਰ।
ਵਿੱਕੀ ਬਾਵਾ ਟਟੇਰੀ ਪਿੰਡ ਦਾ, ਦਿੱਲੀ ਦੇ ਕੋਲੇ ਇਲਾਕਾ, ਪਹਿਲਾਂ ਪੰਜਾਬ 'ਚ ਹੀ ਪੈਂਦਾ ਸੀ।
ਇੱਥੇ ਹਸਪਤਾਲ ਡੀਐਮਸੀ ਦੇ ਬਾਹਰ ਪਿਆ ਆਪਣੀ ਮੌਤ ਦਾ ਇੰਤਜ਼ਾਰ ਕਰ ਰਿਹਾ। ਸੋਚਿਓ ਜ਼ਰੂਰ, ਇਦਾਂ ਦੇ ਲੋਕ ਮੰਦਿਰ ਦੇ ਬਾਹਰ, ਦਰਗਾਹ ਦੇ ਬਾਹਰ, ਗੁਰੂ ਘਰ ਦੇ ਬਾਹਰ ਜ਼ਿਆਦਾਤਰ ਪਾਏ ਜਾਂਦੇ ਆ, ਕਿਉਂਕਿ ਉੱਥੇ ਇਹਨਾਂ ਨੂੰ ਉਮੀਦ ਹੁੰਦੀ, ਆਸ ਹੁੰਦੀ ਹੈ ਵੀ ਇੱਥੇ ਚੰਗੇ ਲੋਕ ਆਉਂਦੇ ਆ, ਵੀ ਚੱਲ ਮੇਰੇ ਤੇ ਤਕਲੀਫ ਆਈ ਹੈ, ਮੇਰੀ ਕੋਈ ਮਦਦ ਕਰੂ। ਰੱਬ ਦੇ ਘਰ ਤਾਂ ਚੰਗੇ ਹੀ ਜਾਂਦੇ ਆ ਨਾ, ਪਰ ਉਹ ਚੰਗੇ ਵੀ ਏਦਾਂ ਕੰਨ ਲਪੇਟ ਕੇ ਲੰਘ ਜਾਂਦੇ ਆ। ਉਹ ਸਿਰਫ ਰੱਬ ਨਾਲ ਗੱਲ ਕਰਦੇ ਆ ਅੰਦਰ ਜਾ ਕੇ, ਉਹ ਰੱਬ ਦੀ ਮੂਰਤ ਦੇ ਰੂਪ ਦੇ ਵਿੱਚ ਬੈਠੀ ਮੂਰਤੀ ਨਾਲ ਗੱਲ ਕਰਦੇ ਆ, ਪਰ ਰੱਬ ਦੀ ਮੂਰਤ ਜਿਹੜਾ ਬਾਹਰ ਪਿਆ ਉਹਦੇ ਨਾਲ ਕੋਈ ਗੱਲ ਨਹੀਂ ਕਰਦਾ। ਜਿਹਨੂੰ ਉਹਨੇ ਸਿਰਜਿਆ, ਜੇ ਅਸੀਂ ਉਹਨੂੰ ਨਹੀਂ ਪਛਾਣਾਂਗੇ ਤੇ ਉਹਨੂੰ ਕਿੱਥੋਂ ਪਛਾਣ ਲਾਂਗੇ? ਧੰਨਵਾਦ ਆ ਛੋਟੇ ਵੀਰ ਦਾ ਜਿਹਨੇ ਉਪਰਾਲਾ ਕੀਤਾ, ਸਾਨੂੰ ਦੱਸਿਆ। ਬਹੁਤ ਸਾਰੇ ਲੋਕਾਂ ਨੇ ਸਾਨੂੰ ਵੀਡੀਓ ਆਉਂਦੇ, ਨਹੀਂ ਜਾ ਪਾਉਂਦੇ ਅਸੀਂ ਵੀ, ਕੋਈ ਅਸੀਂ ਵੀ ਕੋਈ ਸਿਸਟਮ ਨਹੀਂ ਹੈਗੇ ਵੀ ਅਸੀਂ ਹਰ ਇੱਕ ਬੰਦੇ ਨੂੰ ਸਾਂਭ ਸਕਦੇ, ਚੱਕ ਸਕਦੇ, ਪਰ ਜਿੱਥੇ ਕੋਸ਼ਿਸ਼ ਕਰੀਦੀ ਆ ਵੀ ਜ਼ਿੰਦਗੀ ਦਾ ਸਵਾਲ ਆ, ਜੇ ਦੋ ਦਿਨ ਹੋਰ ਲੰਘ ਜਾਂਦੇ ਬਾਬਾ ਜੀ ਦਾ ਹਾਲਾਤ ਹੋਰ ਵਿਗੜ ਜਾਣੇ ਸੀ। ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ, ਉਪਰਾਲਾ ਕਰਿਆ ਕਰੋ, ਇਨਸਾਨ ਹੋਣ ਦਾ ਫਰਜ਼ ਤਾਂ ਨਿਭਾਈ ਆ। ਭਗਤ ਪੂਰਨ ਸਿੰਘ ਜੀ ਨੇ ਇੱਕ ਇਨਸਾਨ ਨੂੰ ਗੁਰੂ ਘਰ ਤੋਂ ਮਿਲੇ ਸੇਵਾਦਾਰ ਪਿਆਰੇ ਦੀ ਸੇਵਾ ਕਰਕੇ ਕਿੱਡੇ ਪਿੰਗਲਵਾੜਾ ਸਾਹਿਬ ਦੀ ਸਥਾਪਨਾ ਕਰਤੀ। ਅੱਜ ਲੱਖਾਂ ਲੋਕਾਂ ਨੂੰ ਹੁਣ ਤੱਕ ਉੱਥੇ ਆਸਰੇ ਮਿਲ ਚੁੱਕਿਆ। ਆਪਾਂ ਉਹਨਾਂ ਦੇ ਵਾਰਸ ਹਾਂ, ਭਾਈ ਕਨ੍ਹਈਆ ਜੀ ਦੇ ਵਾਰਸ ਹਾਂ। ਜ਼ਰੂਰੀ ਨਹੀਂ ਅਸੀਂ ਉਹਨਾਂ ਦੀ ਜਨਮ ਤਿਥੀ ਤੇ ਉਹਨਾਂ ਨਾਲ ਉਹਨਾਂ ਦੇ ਬਾਰੇ ਗੱਲ ਕਰਨੀ ਆ, ਹਰ ਟਾਈਮ ਸਾਡੇ ਨਾਲ ਹੀ ਰਹਿੰਦੇ ਨੇ ਉਹ। ਜਦੋਂ ਭਾਈ ਕਨ੍ਹਈਆ ਜੀ ਜੰਗ ਦੇ ਵਿੱਚ, ਯੁੱਧ ਦੇ ਵਿੱਚ ਜਲ ਪਾਣੀ ਛਕਾ ਰਹੇ ਸੀ ਨਾ, ਤਾਂ ਦੁਸ਼ਮਣਾਂ ਨੂੰ ਵੀ ਪਿਆਈ ਜਾਂਦੇ ਸੀ ਉਹ। ਤਾਂ ਸਿੰਘਾਂ ਨੇ ਸ਼ਿਕਾਇਤ ਕੀਤੀ ਵੀ ਗੁਰੂ ਸਾਹਿਬ ਇਹ ਤਾਂ ਦੁਸ਼ਮਣਾਂ ਨੂੰ ਵੀ ਜਲ ਪਾਣੀ ਛਕਾਈ ਜਾਂਦੇ। ਤਾਂ ਭਾਈ ਕਨ੍ਹਈਆ ਜੀ ਕਹਿੰਦੇ, ਗੁਰੂ ਜੀ ਮੈਨੂੰ ਤਾਂ ਸਾਰੇ ਉਹੀ ਦਿਖਦੇ ਆ, ਤੁਸੀਂ ਹੀ ਦਿਖ ਰਹੇ ਮੈਨੂੰ ਚਾਰੇ ਪਾਸੇ, ਤੁਸੀਂ ਹੀ ਤੁਸੀਂ ਆ। ਇਹ ਵੀ ਸਾਡਾ ਹੀ ਰੂਪ ਆ ਭਾਈ, ਸਾਡਾ ਹੀ ਆ, ਗੁਰੂ ਦਾ ਰੂਪ ਹੀ ਆ, ਰੱਬ ਹੀ ਆ ਵੀ। ਬਸ ਇੰਨੀ ਕੁ ਜ਼ਰੂਰ ਆਪਣੀ ਡਿਊਟੀ ਨਿਭਾਇਆ ਕਰੋ। ਚਲੋ ਕਾਕਾ ਚੱਕੋ,
ਤੁਰ ਸਕਦਾ ਕਿ ਚੱਕ ਲਈ?
हाँ।
ਨਹੀਂ ਐ ਪਾ ਲਾ, ਲੰਬਾ ਪਾ ਲਾ, ਕੰਬਲ ਚੱਕ ਐਨ ਹੋਇਆ ਥੱਲੇ ਨੂੰ
ਹੋ ਜਾ, ਪੈ ਜਾ।
ਪੱਕੋ ਲੈ ਆ, ਚੱਕ ਲੈ ਪੁੱਤ, ਧਿਆਨ ਨਾਲ
ਹਾਂ, ਉਧਰ ਨੂੰ
ਉੱਪਰ ਚੜ ਕੇ। ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ, ਹੋ ਠੀਕ ਹੋ?
ਠੀਕ ਆ ਹੈ।
ਹਾਂਜੀ ਹਾਂਜੀ।
ਹਾਂ, ਉੱਤੇ ਨਹੀਂ ਚੱਕਦੀ ਕੰਬਲ ਜੇ। ਕਾਹਨੂੰ ਚੱਕ ਦੇ ਬਾਈ ਮਾੜੀ ਲਾ।
ਹਾਂ,
ਸਵੇਰੇ ਮਾਰਨਿੰਗ ਦੇ ਵਿੱਚ ਅਸੀਂ ਡਿਊਟੀ ਲਾਈ ਬੱਬਲ ਵੀਰੇ ਦੀ। ਇਹ ਸਾਡੇ ਟੀਮ ਦਾ ਮੈਂਬਰ ਆ, ਸੀਐਮਸੀ ਸਾਈਡ ਰਹਿੰਦਾ। ਇਹ ਵੀਰਾ ਵੀ ਇੱਥੇ ਪਹੁੰਚਿਆ ਤੇ ਅਸੀਂ ਵੀ ਉਧਰੋਂ ਟਾਈਮ ਨਾਲ ਤੁਰ ਪਏ ਸੀਗੇ, ਕਿਉਂਕਿ ਬਾਬੇ ਦੇ ਹਾਲਾਤ ਬਹੁਤ ਖਰਾਬ ਆ। ਬਸ ਅਰਦਾਸ ਕਰਿਓ ਕਿ ਵੀਰਾ ਤੰਦਰੁਸਤ ਹੋ ਕੇ, ਤਕੜਾ ਹੋ ਕੇ ਆਪਣਾ ਜੀਵਨ ਜਿਉਣ ਜੋਗਾ ਹੋ ਜਾਵੇ। ਸਤਿ ਸ਼੍ਰੀ ਅਕਾਲ। ਆ ਪੀਣਾ ਨਾਰੀਅਲ ਪੀਣਾ?
ਭੇਜੂੰਗਾ ਸਰ ਜੀ।
ਆ ਨਾਰੀਅਲ ਦੇਈ ਵੀਰੇ ਕੱਟ ਕੇ ਇੱਕ, ਆ ਦਿਓ ਕੱਟ ਕੇ ਵੀਰੇ ਇੱਕ ਨਾਰੀਅਲ। ਵਾਹ ਬਾਬਾ ਵਿੱਕੀ ਬਾਬਾ ਹੈ।
ਹਾਂਜੀ ਸਰ ਜੀ।
ਹੱਥ ਕਿਵੇਂ ਵੱਢਿਆ ਗਿਆ ਵਿੱਕੀ ਤੇਰਾ ਪਹਿਲਾਂ?
ਇਹ ਸਰ ਬਚਪਨ 'ਚ ਛੋਟੇ ਹੁੰਦੇ ਵੱਢਿਆ ਗਿਆ ਸੀ ਬਚਪਨ 'ਚ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ? ਹਾਂ, ਇੱਕ ਮਿੰਟ।
ਕੀ ਹੋਇਆ ਕਿ ਪ੍ਰੋਬਲਮ ਕੀ ਹੈ?
ਇਹਦੇ ਸਰੀਆ ਵੱਜ ਗਿਆ ਇੱਥੇ, ਉਹ ਫਟ ਗਿਆ ਇੱਥੋਂ, ਟੈਟਨਸ ਹੋ ਗਈ ਮਤਲਬ। ਕਈ ਦਿਨਾਂ ਦਾ ਪਿਆ ਸੀ ਵਿਚਾਰਾ, ਪਸ ਨਿਕਲੀ ਜਾਂਦੀ ਹੈ ਇਹਦੇ ਇੱਥੋਂ ਬਾਥਰੂਮ ਵਾਲੀ ਜਗ੍ਹਾ ਦੇ ਸਾਈਡ ਤੋਂ ਨਾ। ਠੀਕ ਹੈ ਜੀ, ਲਿਆਓ ਵੀਰੇ। ਲੈ ਵਿੱਕੀ ਬਾਬਾ ਜੀ, ਆ ਉੱਪਰ ਚੜੋ ਕਾਕਾ, ਕਿ ਜਾਣਾ ਕਿਹਨੇਗਾ ਫੜ ਲਾ।
ਹਾਂਜੀ।
ਠੀਕ ਹੈ ਜੀ, ਬਸ ਤੁਹਾਡੀਆਂ ਦੁਆਵਾਂ ਨਾਲ ਤੇ ਨਾਰੀਅਲ ਦੇ ਪਾਣੀ ਨਾਲ ਵਿੱਕੀ ਨੂੰ ਐਨਰਜੀ ਮਿਲੇ, ਮਹਾਰਾਜ ਤੰਦਰੁਸਤ ਕਰਨੇ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬਾਈ ਠੀਕ ਹੋ, ਤਕੜੇ ਹੋ? ਸਤਿ ਸ਼੍ਰੀ ਅਕਾਲ। ਹਾਂ ਹਾਂ, ਮੈਂ ਜਾ ਪਛਾਣ ਲਿਆ।